ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਆਠ ਪਹਿਰ ਗੁਣ ਗਾਈਐ, ਤਜੀਐ ਅਵਰ ਜੰਜਾਲ। ਜਮ ਕੰਕਰ ਜੋਹਿ ਨਾ ਸਕਈ, ਨਾਨਕ ਪ੍ਰਭੂ ਦਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੱਥੀ ਗਉੜੀ ਰਾਗ ਵਿੱਚ ਪੰਜਵੇਂ ਪਾਤਸ਼ਾਹੀ ਦਾ ਇਹ ਅੱਠਵਾਂ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 298 ਅੰਗ ਤੇ ਸੁਭਾਇਮਾਨ ਹੈ। ਆਪ ਜੀ ਨੇ ਇਸ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਆਓ, ਇਸ ਸ਼ਲੋਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਹਨ, ਕੀ ਸਿੱਖਿਆ ਦੇ ਰਹੇ ਹਨ? ਆਓ, ਜਿੰਨੀ ਸਤਿਗੁਰਾਂ ਨੇ ਮੈਨੂੰ ਸਮਝ ਬਖਸ਼ੀ ਹੈ, ਇਸ ਦੀ ਵਿਚਾਰ ਕਰੀਏ ਤੇ ਸਮਝਣ ਦਾ ਯਤਨ ਕਰੀਏ। ਆਠ ਪਹਿਰ ਗੁਣ ਗਾਈਐ, ਤਜੀਐ ਅਵਰ ਜੰਜਾਲ। ਗੁਰੂ ਪਾਤਸ਼ਾਹ ਸਾਨੂੰ ਇਹ ਸਮਝਾ ਰਹੇ ਹਨ, ਮੈਨੂੰ ਇਹ ਸਮਝਾ ਰਹੇ ਹਨ ਕਿ ਮੈਂ ਜੋ ਆਪਣੇ ਮਨ ਦੇ ਪਿੱਛੇ ਤੁਰ ਕੇ, ਮਨ ਦੀ ਮੱਤ ਨਾਲ ਚੱਲ ਕੇ ਜੋ ਮਾੜੇ ਕਰਮ ਕਰਦਾ ਹਾਂ, ਮੈਂ ਮਾਇਆ ਮੋਹ ਵਿੱਚ ਫਸ ਜਾਂਦਾ ਹਾਂ, ਉਸ ਨੂੰ ਛੱਡ ਕੇ ਆਠ ਪਹਿਰ, ਹਰ ਵਕਤ, ਹਰ ਪਲ ਉਸ ਰੱਬੀ ਗੁਣਾਂ ਨਾਲ ਜੀਣਾ ਚਾਹੀਦਾ ਹੈ। ਜਮ ਕੰਕਰ ਜੋਹਿ ਨਾ ਸਕਈ, ਨਾਨਕ ਪ੍ਰਭੂ ਦਿਆਲ। ਜਦੋਂ ਮੈਂ ਸਤਿਗੁਰ ਦੀ ਮੱਤ ਤੇ ਚੱਲ ਕੇ, ਸਤਿਗੁਰ ਮੇਰੇ ਤੇ ਕਿਰਪਾ ਕਰਦੇ ਹਨ, ਮੈਂ ਰੱਬੀ ਗੁਣਾਂ ਵਾਲਾ ਹੋ ਜਾਂਦਾ ਹਾਂ, ਤਾਂ ਮੇਰੇ ਜੋ ਜਮ ਹਨ, ਜੋ ਮੇਰੇ ਔਗਣੀ, ਜੋ ਮੇਰੇ ਮੰਦੇ ਕਰਮ, ਜੋ ਮੇਰੇ ਮਾੜੇ ਖਿਆਲ ਮੈਨੂੰ ਛੂਹ ਨਹੀਂ ਸਕਦੇ। ਜੋ ਮੈਂ ਹਰ ਵਕਤ ਪਲ ਪਲ ਆਤਮਿਕ ਮੌਤ ਮਰਦਾ ਹਾਂ, ਉਹ ਫਿਰ ਮੇਰੇ ਨੇੜੇ ਨਹੀਂ ਆਉਂਦੀ। ਮੈਂ ਰੱਬੀ ਗੁਣਾਂ ਵਾਲਾ ਹੋ ਜਾਂਦਾ ਹਾਂ। ਇਸ ਸ਼ਲੋਕ ਵਿੱਚ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਸਮਝਾਇਆ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਹਰ ਰੋਜ਼ ਗੁਰਬਾਣੀ ਦੇ ਸ਼ਬਦ ਦਾ ਪਾਠ ਤੇ ਵਿਚਾਰ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।